ਇੱਕ ਜੂਨ ਨੂੰ ਪੰਜਾਬ ਵਿੱਚ ਪੈਣ ਜਾ ਰਹੀਆਂ ਵੋਟਾਂ ਨੂੰ ਮੁੱਖ ਰੱਖਦੇ ਹੋਏ ਕਸਬਾ ਔੜ ਵਿਖੇ ਡੀਐਸਪੀ ਮੈਡਮ ਮਾਧਵੀ ਸ਼ਰਮਾ ਦੀ ਅਗਵਾਈ ਵਿੱਚ ਫਲੈਗ ਮਾਰਚ ਕੀਤਾ ਗਿਆ ਤੇ ਇਹ ਫਲੈਗ ਮਾਰਚ ਕਸਬਾ ਔੜ, ਗੁੜੁੱਪੜ, ਉੜਾਪੜ, ਗੜੀ, ਉੜਾ ਚੱਕਦਾਨਾ ਤੇ ਹੋਰ ਪਿੰਡਾਂ ਵਿੱਚੋਂ ਹੁੰਦਾ ਹੋਇਆ ਮੁੜ ਕਸਬਾ ਔੜ ਵਿਖੇ ਪਹੁੰਚਿਆ। ਇਸ ਮੌਕੇ ਐਸਐਚਓ ਸ਼੍ਰੀ ਹੇਮੰਤ ਮਲਹੋਤਰਾ, ਪੁਲਿਸ, ਪੰਜਾਬ ਪੁਲਿਸ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੰਜਾਬ ਪੁਲਿਸ ਦੇ ਨਾਲ ਫੋਰਸ ਦੇ ਜਵਾਨ ਵੀ ਹਾਜ਼ਰ ਸਨ। ਇਸ ਮੌਕੇ ਡੀਐਸਪੀ ਮੈਡਮ ਮਾਧਵੀ ਸ਼ਰਮਾ ਵੱਲੋਂ ਕਿਹਾ ਗਿਆ ਕਿ ਵੋਟਰਾਂ ਨੂੰ ਆਪਣੀ ਵੋਟ ਬਿਨਾਂ ਕਿਸੇ ਡਰ ਤੋਂ ਪਾਉਣ ਜਾਣਾ ਚਾਹੀਦਾ ਹੈ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਚੌਵੀ ਘੰਟੇ ਹਰ ਨਾਗਰਿਕ ਲਈ ਹਾਜ਼ਰ ਹੈ ਤੇ ਵੋਟਾਂ ਸ਼ਾਂਤੀਪੂਰਵਕ ਪੈਣਗੀਆਂ ਤੇ ਗਲਤ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾਵੇਗਾ। ਤੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਸਐਚਓ ਸ਼੍ਰੀ ਹੇਮੰਤ ਮਲਹੋਤਰਾ ਥਾਣਾ ਔੜ ਵੱਲੋਂ ਕਿਹਾ ਗਿਆ ਕਿ ਪੁਲਿਸ ਦਾ ਸਾਥ ਹਮੇਸ਼ਾ ਹੀ ਸਭ ਦੇ ਨਾਲ ਹੈ ਤੇ ਥਾਣਾ ਔੜ ਦੀ ਪੁਲਿਸ ਹਰ ਗਤੀਵਿਧੀ ਤੇ ਨਜ਼ਰ ਰੱਖ ਰਹੀ ਹੈ ਤੇ ਗਲਤ ਅਨਸਰਾਂ ਨੂੰ ਕਿਸੇ ਵੀ ਕਿਸੇ ਵੀ ਤਰ੍ਹਾਂ ਨਾਲ ਬਖਸ਼ਿਆ ਨਹੀਂ ਜਾਵੇਗਾ। ਆਓ ਦੇਖਦੇ ਹਾਂ Nawanshahr Doaba YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਇਹ ਵਿਸ਼ੇਸ਼ ਰਿਪੋਰਟ। ਹੈਗਾ ਆ, ਇਹਨੂੰ ਸਰਲ ਭਾਸ਼ਾ ਦੇ ਵਿੱਚ ਦੱਸੋ ਕਿ ਆਮ ਪੰਜਾਬੀ ਨੂੰ ਵੀ ਸਮਝ ਆ ਸਕੇ, ਇਹਦਾ ਮੇਨ ਮਤਲਬ ਕੀ ਹੈ।
ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਲੈਕਸ਼ਨ ਬਹੁਤ ਨਜ਼ਦੀਕ ਆ ਚੁੱਕੇ ਹੈ। ਅੱਜ ਛੱਬੀ ਤਰੀਕ ਹੋ ਚੁੱਕੀ ਹੈ ਤੇ ਪਹਿਲੀ ਤਰੀਕ ਨੂੰ ਆਪਣੇ ਪੰਜਾਬ ਦੇ ਵਿੱਚ ਲੋਕ ਸਭਾ ਅਸੈਂਬਲੀ ਦੇ ਇਲੈਕਸ਼ਨ ਹੋਣ ਜਾ ਰਹੇ ਹੈ। ਇਸ ਦੇ ਤਹਿਤ ਪੂਰੇ ਪੰਜਾਬ ਵਿੱਚ ਤੇ ਪੂਰੇ ਸ਼ਹੀਦ ਸ- ਅ, ਭਗਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਹਨ, ਜਿਸ ਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਹੋ ਸਕੇ ਕਿ ਪੁਲਿਸ ਦੀ ਪ੍ਰੈਜ਼ੈਂਸ ਹਰ ਜਗ੍ਹਾ ਹੈ। ਤੇ ਅਸੀਂ ਐਸਐਸਪੀ Nawanshahr ਵੱਲੋਂ, ਡਾਕਟਰ ਮਹਿਤਾਬ ਸਿੰਘ ਆਈਪੀਐਸ, ਉਹਨਾਂ ਵੱਲੋਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਦੀ ਹਰ ਜਗ੍ਹਾ ਪ੍ਰੈਜ਼ੈਂਸ ਹੈਗੀ ਹੈ। ਵੱਧ ਤੋਂ ਵੱਧ ਲੋਕ ਆਪਣੇ ਘਰਾਂ ਚੋਂ ਨਿਕਲਣ ਪਹਿਲੀ ਤਰੀਕ ਨੂੰ ਤੇ ਜਾ ਕੇ ਵੋਟ ਕਰਨ। ਕਿਸੇ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਕਿਤੇ ਕੋਈ ਵੀ ਲਾਅ ਐਂਡ ਆਰਡਰ ਪ੍ਰੋਬਲਮ ਲੱਗਦੀ ਹੈ, ਪੁਲਿਸ ਦੀ ਪ੍ਰੈਜ਼ੈਂਸ ਹਰ ਜਗ੍ਹਾ ਇਨਸ਼ੋਰ ਕਰਾਈ ਜਾ ਰਹੀ ਹੈ। ਤੁਸੀਂ ਪੁਲਿਸ ਨੂੰ ਅੱਗੇ ਆ ਕੇ ਆਪਣੀਆਂ ਦਿੱਕਤਾਂ ਦੱਸੋ, ਹਰ ਚੀਜ਼ ਦਾ ਹੱਲ ਕੀਤਾ ਜਾਏਗਾ। Thank
ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਕਿਹੜੇ ਕੋਈ ਐਸੇ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਪੁਲਿਸ ਦਾ ਕੋਈ?
ਇਲੈਕਸ਼ਨ ਦੇ ਦੌਰਾਨ ਇੱਕ ਤੇ ਸਪੈਸ਼ਲ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਜਿਹਨੂੰ ਹਰ ਜਗ੍ਹਾ ਫਲੈਸ਼ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਸਾਡਾ ਇੱਕ ਸੌ ਬਾਰਾਂ ਨੰਬਰ ਤੇ ਸਾਰੇ ਪੁਲਿਸ ਸਟੇਸ਼ਨ ਤੇ ਐਸਐਚਓਜ਼ ਦੇ ਨੰਬਰ ਵੀ ਹਰ ਜਗ੍ਹਾ ਪਬਲਿਸਾਈਜ਼ ਕੀਤੇ ਜਾ ਰਹੇ ਹਨ। ਇੱਕ ਸੌ ਬਾਰਾਂ ਨੰਬਰ ਤੇ ਕੋਈ ਵੀ ਤੁਸੀਂ ਕਾਲ ਕਰੋਗੇ, ਰੈਡੀਲੀ ਉਹਦਾ ਰਿਸਪੌਂਸ ਦਿੱਤਾ ਜਾਏਗਾ। ਐਡੀਸ਼ਨਲ ਫੋਰਸਸ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਆ ਚੁੱਕੀਆਂ ਹਨ। ਤੁਸੀਂ ਜ਼ਰੂਰ ਪੁਲਿਸ ਨੂੰ ਸਪੋਰਟ ਕਰੋ ਤੇ ਉਹਨਾਂ ਦੀ ਹੈਲਪ ਵੀ ਸੀਕ ਕਰੋ। ਅਸੀਂ ਤੁਹਾਡੇ ਲਈ ਹਮੇਸ਼ਾ ਅਵੇਲੇਬਲ ਹਾਂ।
Thank you.
Thank you.
ਹਾਂਜੀ ਸਰ ਜੀ, ਅੱਜ ਦਾ ਜਿਹੜਾ ਇਹ ਫਲੈਗ ਮਾਰਚ ਹੈਗਾ, ਕਿਹੜੀ ਕਿਹੜੀ ਥਾਂ ਦੇ ਉੱਪਰ ਹੈਗਾ ਔਰ ਕੀ ਤੁਹਾਡਾ ਸੁਨੇਹਾ ਹੈਗਾ ਜੀ?
ਇਹ ਸਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਐਸਬੀਐਸ ਨਗਰ ਜੀ ਦੇ ਹੁਕਮਾਂ ਅਨੁਸਾਰ ਤੇ ਸਾਡੇ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਸਬ ਡਿਵੀਜ਼ਨ Nawanshahr ਦੇ ਵਿੱਚ ਅੱਜ ਔੜ ਇਲਾਕੇ ਵਿੱਚ ਅਸੀਂ ਫਲੈਗ ਮਾਰਚ ਕੀਤਾ, ਜਿੱਥੇ ਐਸਐਚਓ ਸਾਹਿਬ ਰਾਹੁਲ ਸਾਹਿਬ ਤੇ Nawanshahr ਦੇ ਐਸਐਚਓ ਸਾਹਿਬ ਹਾਜ਼ਰ ਸੀਗੇ ਤੇ ਅਸੀਂ ਬੀਐਸਐਫ ਫੋਰਸ ਨਾਲ ਸੀ ਸਾਡੇ। ਅਸੀਂ ਸਾਰੇ ਏਰੀਆ ਦੇ ਵਿੱਚ ਅਸੀਂ ਫਲੈਗ ਮਾਰਚ ਕੀਤਾ ਤਾਂ ਜੋ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਔਰ ਨਿਡਰ ਹੋ ਕੇ, ਬੇਖੌਫ ਹੋ ਕੇ, ਬਿਨਾਂ ਪੱਖਪਾਤ ਤੋਂ ਇਲੈਕਸ਼ਨ ਕੰਪਲੀਟ ਕਰਨ, ਵੋਟਾਂ ਪਾਉਣ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।